ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਅਸੀਂ ਹਰ ਰੋਜ਼ ਪਾਠ ਕਰਾਂਗੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਪਰ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਵੀ ਮੁਸ਼ਕਲ ਦੀ ਘੜੀ ਆ ਜਾਂਦੀ ਹੈ ਤਾਂ ਸਾਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਸਾਨੂੰ ਉਸੇ ਹੀ ਰੂਟੀਨ ਦੇ ਨਾਲ ਪਾਠ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਪਾਠ ਕਰਦੇ ਕਰਦੇ ਸਾਡੀ ਜ਼ਿੰਦਗੀ 'ਚ ਕੋਈ ਦੁੱਖ ਆ ਜਾਂਦਾ ਹੈ, ਤਕਲੀਫ ਆ ਜਾਂਦੀ ਹੈ, ਮੰਨਦੇ ਹਾਂ ਕਿ ਜੇ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਤਾਂ ਉਹ ਜ਼ਿੰਦਗੀ ਦੇ ਵਿੱਚ ਸਾਨੂੰ ਦੁੱਖ ਵੀ ਮਿਲਦੇ ਹਨ ਅਤੇ ਸੁੱਖ ਵੀ ਸਾਡੀ ਝੋਲੀ ਦੇ ਵਿੱਚ ਆਉਂਦੇ ਹਨ। ਅਸੀਂ ਬਹੁਤ ਖੁਸ਼ ਰਹਿੰਦੇ ਹਾਂ। ਕਈ ਵਾਰ ਤਾਂ ਅਸੀਂ ਪਰਮਾਤਮਾ ਨੂੰ ਯਾਦ ਵੀ ਨਹੀਂ ਕਰਦੇ। ਅਸੀਂ ਇੰਨੇ ਮਤਲਬੀ ਹੋ ਜਾਂਦੇ ਹਾਂ ਕਿ ਸੁੱਖਾਂ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੁੱਖਾਂ ਤੋਂ ਬਾਅਦ ਦੁੱਖ ਵੀ ਆ ਸਕਦੇ ਹਨ। ਕਿ ਇਸ ਕਰਕੇ ਅਸੀਂ ਹਮੇਸ਼ਾ ਆਪਣੇ ਪਰਮਾਤਮਾ ਨੂੰ ਯਾਦ ਕਰੀਏ ਅਤੇ ਅਸੀਂ ਬਾਣੀ ਪੜ੍ਹੀਏ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ, ਸਾਨੂੰ ਇੰਨੇ ਜੋਗਾ ਕੀਤਾ। ਉਸ ਸਮੇਂ ਤਾਂ ਮਨੁੱਖ ਭੁੱਲ ਜਾਂਦਾ ਹੈ ਕਿ ਉਹਦੀ ਜ਼ਿੰਦਗੀ 'ਚ ਸੁੱਖ ਹੁੰਦੇ ਹਨ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦੁੱਖ ਤਕਲੀਫ ਨਹੀਂ ਹੁੰਦੀ। ਅਤੇ ਜਦੋਂ ਦੁੱਖ ਆ ਜਾਂਦੇ ਹਨ, ਉਦੋਂ ਜਿਹੜੀ ਉਹ ਬਾਣੀ ਪੜ੍ਹਦਾ ਹੈ ਉਹ ਵੀ ਛੱਡ ਜਾਂਦਾ ਹੈ, ਕਿਉਂਕਿ ਉਹ ਡਾਵਾਂ ਡੋਲ ਹੋ ਜਾਂਦਾ ਹੈ। ਕਦੀ ਉਸ ਤਰ੍ਹਾਂ ਦਾ ਸਮਾਂ ਨਹੀਂ ਦੇਖਿਆ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ। ਜਦੋਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ, ਦੁੱਖ ਅਤੇ ਸੁੱਖ ਦੋਵੇਂ ਹੀ ਤੁਹਾਨੂੰ ਮਿਲਦੇ ਹਨ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਹਨ ਤਾਂ ਬਹੁਤ ਦੁਖੀ ਨਾ ਹੋਇਆ ਕਰੋ, ਜੇਕਰ ਸੁੱਖ ਹਨ ਤਾਂ ਬਹੁਤਾ ਸੁਖੀ ਨਾ ਹੋਇਆ ਕਰੋ, ਕਿਉਂਕਿ ਜਿਹੜੀਆਂ ਚੀਜ਼ਾਂ ਦੇ ਲਈ ਸੰਗਤ ਜੀ ਮਨੁੱਖ ਭੱਜਿਆ ਫਿਰਦਾ ਹੈ, ਉਹ ਸਾਰੀਆਂ ਚੀਜ਼ਾਂ ਇੱਥੇ ਹੀ ਰਹਿ ਜਾਂਦੀਆਂ ਹਨ। ਜੇਕਰ ਅਸੀਂ ਬਾਣੀ ਪੜ੍ਹਾਂਗੇ, ਚੰਗੇ ਕਰਮ ਕਰਾਂਗੇ, ਕਿਸੇ ਦੇ ਨਾਲ ਕਦੇ ਬੁਰਾ ਨਹੀਂ ਕਰਾਂਗੇ, ਤੇ ਸਾਡੇ ਨਾਲ ਸਾਡੇ ਕੀਤੇ ਗਏ ਕਰਮ ਨੇ ਜਿਹੜੇ ਉਹੀ ਨਾਲ ਜਾਣੇ ਹਨ। ਇਹ ਜੋ ਅਸੀਂ ਪੈਸਾ, ਐਸ਼ੋ ਆਰਾਮ ਦੀ ਜ਼ਿੰਦਗੀ, ਕੋਠੀਆਂ, ਕਾਰਾਂ, ਗੱਡੀਆਂ, ਇਹ ਸਭ ਇੱਥੇ ਹੀ ਰਹਿ ਜਾਣਾ ਹੈ। ਸੋ ਪੈਸੇ ਦੇ ਪਿੱਛੇ ਇੰਨਾ ਵੀ ਨਾ ਭੱਜਿਆ ਕਰੋ, ਪਰਮਾਤਮਾ ਦੇ ਨਾਲ ਜੁੜੋ। ਮੰਨਦੇ ਹਾਂ ਕਿ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਸਾਨੂੰ ਮਿਹਨਤ ਕਰਨੀ ਪੈਂਦੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਆਪਣੀ ਮਿਹਨਤ ਦੇ ਵਿੱਚੋਂ ਕੁਝ ਸਮਾਂ ਆਪਣੇ ਪਰਮਾਤਮਾ ਦੇ ਲਈ ਵੀ ਕੱਢਿਆ ਕਰੋ। ਤੁਸੀਂ ਗੁਰਬਾਣੀ ਦੇ ਲਈ ਵੀ ਕੱਢਿਆ ਕਰੋ। ਹਰ ਟਾਈਮ ਕੰਮ ਕੰਮ ਇਹ ਤਾਂ ਹੁੰਦੇ ਹੀ ਰਹਿਣੇ ਹਨ, ਇਸੇ ਤਰ੍ਹਾਂ ਚੱਲਦੇ ਹੀ ਰਹਿਣੇ ਹਨ। ਇਸ ਕਰਕੇ ਕੁਝ ਸਮਾਂ ਪਰਮਾਤਮਾ ਦੇ ਲਈ ਜ਼ਰੂਰ ਕੱਢੋ।
ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਅੱਜ ਕੱਲ੍ਹ ਇਹ ਪ੍ਰੋਬਲਮ ਬਹੁਤ ਹੀ ਜ਼ਿਆਦਾ ਵੱਧਦੀ ਪਈ ਹੈ ਕਿ ਲੋਕਾਂ ਨੂੰ ਬਹੁਤ ਜ਼ਿਆਦਾ ਉਹਨਾਂ ਨੂੰ ਪੇਰੈਂਟਸ ਦਾ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਜਾਂ ਬੱਚੀ ਦਾ ਰਿਸ਼ਤਾ ਨਹੀਂ ਹੋ ਰਿਹਾ, ਕਿ ਕਈ ਵਾਰ ਸਾਨੂੰ ਜਦੋਂ ਕਾਫੀ ਲੰਮਾ ਸਮਾਂ ਹੋ ਜਾਂਦਾ ਹੈ ਤਾਂ ਉਹਨਾਂ ਦੇ ਜਿਹੜੇ ਮਾਤਾ ਪਿਤਾ ਹੁੰਦੇ ਹਨ ਪਰਿਵਾਰ ਦੇ ਵਿੱਚ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਰਹਿਣ ਲੱਗ ਜਾਂਦੀ ਹੈ ਆਪਣੇ ਬੱਚੇ ਬੱਚੀ ਦੇ ਵਿਆਹ ਨੂੰ ਲੈ ਕੇ, ਤੇ ਉਹਨਾਂ ਨੂੰ ਇੱਦਾਂ ਲੱਗਣ ਲੱਗ ਜਾਂਦਾ ਹੈ ਕਿ ਕਿਤੇ ਸਾਡੇ ਬੱਚੇ ਦੇ ਲੇਖ ਸੰਜੋਗ ਤਾਂ ਨਹੀਂ ਬੰਨੇ ਹੋਏ, ਕਿਉਂਕਿ ਕਾਫੀ ਸਮਾਂ ਸਭ ਕੁਝ ਹੋਣ ਦੇ ਬਾਵਜੂਦ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਸਭ ਤੋਂ ਵੱਡੀ ਮੇਨ ਪ੍ਰੋਬਲਮ ਤਾਂ ਇਹ ਹੋ ਗਈ ਹੈ ਕਿ ਜੋ ਲੜਕੇ ਲੜਕੀਆਂ ਨੇ ਉਹ ਆਪਣੀ ਮਰਜ਼ੀ ਦੇ ਮੁਤਾਬਕ ਚੱਲ ਰਹੇ ਹਨ, ਪੇਰੈਂਟਸ ਦਾ ਉਹ ਕਹਿਣਾ ਨਹੀਂ ਮੰਨਦੇ, ਪੇਰੈਂਟਸ ਦੇ ਨਾਲ ਉਹਨਾਂ ਦਾ ਕੁਛ ਵੀ ਲੈਣ ਦੇਣ ਨਹੀਂ ਹੁੰਦਾ, ਜਿਸ ਦੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਰਿਸ਼ਤਾ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਪਰ ਫਿਰ ਵੀ ਕਈ ਭੈਣ ਭਰਾਵਾਂ ਦਾ ਸੰਗਤ ਜੀ ਇਹੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਵੀ ਨਹੀਂ ਹੈ, ਸਾਡਾ ਬੇਟਾ ਬਾਹਰ ਹੈ ਜਾਂ ਸਾਡਾ ਇੰਡੀਆ ਦੇ ਵਿੱਚ ਬਹੁਤ ਵਧੀਆ ਕਾਰੋਬਾਰ ਹੈ, ਨਸ਼ੇ ਤੋਂ ਰਹਿਤ ਹੈ, ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਕਹਿਣ ਦਾ ਭਾਵ ਕਿ ਉਸ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਹੁੰਦੀ, ਪਰ ਉਹਨਾਂ ਨੂੰ ਰਿਸ਼ਤਾ ਨਹੀਂ ਹੋ ਰਿਹਾ, ਉਹਨਾਂ ਦਾ ਵਿਆਹ ਨਹੀਂ ਹੋ ਰਿਹਾ, ਤੇ ਅਸੀਂ ਕੀ ਕਰੀਏ, ਸਾਨੂੰ ਕੀ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹੀ ਵਿਚਾਰ ਸਾਂਝੀ ਕਰਾਂਗੇ ਕਿ ਜੇਕਰ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਵਾਓਗੇ, ਸੁੱਖਣਾ ਸੁੱਖੋਗੇ ਤੇ ਕਾਫੀ ਸਾਲਾਂ ਤੋਂ ਅੜੇ ਹੋਏ ਕਾਰੋਬਾਰ ਨੇ ਜਿਹੜੇ ਅੜੇ ਹੋਏ ਕਾਰਜ ਹਨ ਉਹ ਵੀ ਸਿੱਧ ਹੋ ਜਾਂਦੇ ਹਨ, ਜਿਨ੍ਹਾਂ ਦੀ ਸਾਨੂੰ ਕੋਈ ਆਸ ਉਮੀਦ ਵੀ ਨਹੀਂ ਹੁੰਦੀ। ਆਪਣੀ ਆਸ ਉਮੀਦ ਸਮੇਂ ਦੇ ਨਾਲ ਟੁੱਟ ਜਾਂਦੀ ਹੈ। ਇਹ ਨਹੀਂ ਕਿ ਆਪਣਾ ਕੋਈ ਕਾਰਜ ਨਾ ਹੋਵੇ ਤਾਂ ਆਪਾਂ ਨੂੰ ਹੁੰਦਾ ਹੈ ਕਿ ਪਤਾ ਨਹੀਂ ਹੁਣ ਹੋਵੇਗਾ ਕਿ ਨਾ ਹੋਵੇਗਾ, ਕਿਉਂਕਿ ਟਾਈਮ ਲੱਗਦਾ ਹੈ। ਹਰ ਇੱਕ ਚੀਜ਼ ਦੀ ਇੱਕ ਟਾਈਮ ਲਿਮਟ ਹੁੰਦੀ ਹੈ। ਜਦੋਂ ਕੋਰਸ ਹੋ ਜਾਂਦਾ ਹੈ ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਉਸ ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਵਾਓਗੇ ਤੇ ਤੁਹਾਡੇ ਬੱਚਿਆਂ ਦੇ ਰਿਸ਼ਤੇ ਨੂੰ ਲੈ ਕੇ ਜੋ ਵੀ ਮੁਸ਼ਕਲ ਆਉਂਦੀ ਹੈ ਉਹ ਸਾਰੀ ਦੂਰ ਹੋ ਜਾਵੇਗੀ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਾਂ ਦੇਖਿਆ ਹੋਣਾ ਹੈ ਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ, ਅਸੀਂ ਕਈ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਕਿਹਾ ਹੈ ਕਿ ਉਹਨਾਂ ਦੇ ਵੀਜ਼ੇ ਨਹੀਂ ਸੀ ਆਉਂਦੇ, ਵਧੀਆ ਆਈਲੈਟਸ ਦੇ ਵਿੱਚੋਂ ਬੈਂਡ ਵੀ ਸਨ, ਵਧੀਆ ਸਟੱਡੀ ਵੀ ਕੀਤੀ ਹੋਈ ਸੀ, ਪਰ ਉਹਨਾਂ ਬੱਚਿਆਂ ਦੇ ਵੀਜ਼ੇ ਨਹੀਂ ਸੀ ਲੱਗਦੇ, ਕੋਈ ਨਾ ਕੋਈ ਪ੍ਰੋਬਲਮ ਆਈ ਰਹਿੰਦੀ ਸੀ। ਤੇ ਇਸੇ ਤਰ੍ਹਾਂ ਹੀ ਸਾਡੇ ਇੱਕ ਰਿਲੇਟਿਵਸ ਦੇ ਵਿੱਚੋਂ ਇੱਕ ਬੱਚੇ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ। ਕਾਫੀ ਸਮਾਂ ਲੰਘ ਜਾਂਦਾ ਸੀ। ਉਹਨਾਂ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਜ਼ਮੀਨ ਜਾਇਦਾਦ ਵੀ ਵਧੀਆ ਸੀ, ਘਰ ਵੀ ਬਹੁਤ ਸੋਹਣਾ ਪਿਆ ਹੋਇਆ ਸੀ, ਗੱਡੀ ਵੀ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਅਤੇ ਨਾ ਹੀ ਮੁੰਡੇ ਦੇ ਵਿੱਚ ਕੋਈ ਕਮੀ ਸੀ। ਉਹ ਵੀ ਬਹੁਤ ਹੀ ਵਧੀਆ ਸੀ, ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਦਾ ਸੀ ਅਤੇ ਪਰਮਾਤਮਾ 'ਤੇ ਵੀ ਉਹਦਾ ਬਹੁਤ ਜ਼ਿਆਦਾ ਭਰੋਸਾ ਸੀ। ਗੁਰਦੁਆਰਾ ਸਾਹਿਬ ਜਾਣਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ, ਹੋਰ ਜਿਵੇਂ ਕਈ ਭਲਾਈ ਦੇ ਕੰਮ ਕਰਨੇ, ਜਿਵੇਂ ਗਰੀਬ ਭੈਣਾਂ ਜੋ ਹੁੰਦੀਆਂ ਸਨ, ਲੋੜਵੰਦ ਪਰਿਵਾਰਾਂ ਦੇ ਵਿੱਚ ਭੈਣ ਭੈਣਾਂ ਦੇ ਵਿਆਹ ਹੋਣੇ, ਉਹਨਾਂ ਦੀ ਮਦਦ ਕਰਨੀ, ਜਿੰਨੇ ਚੰਗੇ ਕੰਮ ਸਨ ਉਹ ਸਭ ਉਹ ਕਰਦਾ ਸੀ। ਉਹ ਬਹੁਤ ਵਧੀਆ ਕੰਮ ਕਰਦਾ ਸੀ, ਪਰ ਉਹਨਾਂ ਨੂੰ ਵਿਆਹ ਦਾ ਉਹਨਾਂ ਦੇ ਬਹੁਤ ਪ੍ਰੋਬਲਮ ਆਉਂਦੀ ਸੀ, ਕੋਈ ਰਿਸ਼ਤਾ ਨਹੀਂ ਸੀ ਬਣਦਾ ਅਤੇ ਉਹਨਾਂ ਦੇ ਦੋ ਬੱਚੇ ਸੀ, ਉਹਨਾਂ ਦੇ ਵੀਜ਼ੇ ਨਹੀਂ ਸੀ ਲੱਗਦੇ। ਉਹਨਾਂ ਨੂੰ ਵੀਜ਼ੇ ਨੂੰ ਲੈ ਕੇ ਬਹੁਤ ਪ੍ਰੋਬਲਮ ਆਉਂਦੀ ਸੀ ਅਤੇ ਉਹਨਾਂ ਨੂੰ ਇਸ ਤਰ੍ਹਾਂ ਹੀ ਕਿਸੇ ਭੈਣ ਭਰਾ ਨੇ ਦੱਸਿਆ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਓ, ਉੱਥੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਵਾ ਕੇ ਆਓ। ਤੁਸੀਂ ਇੱਕ ਵਾਰ ਜਾਓਗੇ, ਅਰਦਾਸ ਬੇਨਤੀ ਕਰਕੇ ਆਓਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਉਹ ਅਰਦਾਸ ਬੇਨਤੀ ਜ਼ਰੂਰ ਪੂਰੀ ਹੋਵੇਗੀ। ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਸ ਤਰੀਕੇ ਨਾਲ ਅਰਦਾਸ ਬੇਨਤੀ ਕਰਕੇ ਆਓ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਸਾਡੇ ਬੱਚਿਆਂ ਦੇ ਵੀਜ਼ੇ ਲੱਗ ਨਹੀਂ ਰਹੇ, ਅਸੀਂ ਜ਼ਰੂਰ ਤੁਹਾਡਾ ਸ਼ੁਕਰਾਨਾ ਕਰਨ ਦੇ ਲਈ ਆਵਾਂਗੇ, ਸਾਡੇ ਬੱਚੇ ਦਾ ਵਿਆਹ ਹੋ ਜੇ, ਜੇ ਅਸੀਂ ਆਪਣੇ ਨੂੰਹ ਪੁੱਤ ਨੂੰ ਇੱਥੇ ਮੱਥਾ ਗੁਰਦੁਆਰਾ ਸਾਹਿਬ ਟਿਕਾਉਣ ਲੈ ਕੇ ਆਵਾਂਗੇ। ਇਸ ਤਰ੍ਹਾਂ ਕਹਿੰਦੇ ਕਿ ਉਹਨਾਂ ਨੇ ਦੱਸਿਆ ਕਿ ਜੋ ਭੈਣ ਭਰਾ ਉਹਨਾਂ ਨੂੰ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾਓ ਅਤੇ ਉੱਥੇ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਵਾ ਕੇ ਆਓ। ਸੋ ਸਾਧ ਸੰਗਤ ਜੀ, ਉਹ ਜੋ ਪਰਿਵਾਰ ਸਨ ਉਹਨਾਂ ਹਰ ਰੋਜ਼ ਪਾਠ ਕਰਦੇ ਸਨ ਅਤੇ ਗੁਰਦੁਆਰਾ ਸਾਹਿਬ ਵੀ ਜਾਂਦੇ ਸਨ ਅਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਤਾਂ ਸਾਡੇ ਮਨ ਦੀਆਂ ਗੱਲਾਂ ਨੇ, ਪਰਮਾਤਮਾ ਦਾ ਹਰ ਇੱਕ ਜਗ੍ਹਾ 'ਤੇ ਇੱਕੋ ਹੀ ਪਰਮਾਤਮਾ ਤਾਂ ਇੱਕ ਹੀ ਇਹ ਸਾਡੇ ਵਿਚਾਰ ਬਣੇ ਹੋਏ ਹਨ। ਜੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਪਿੰਡ ਸ਼ਹਿਰ ਦੇ ਵਿੱਚ ਜਿੱਥੇ ਵੀ ਰਹਿੰਦੇ ਹਾਂ ਕਰਦੇ ਹਾਂ ਤੇ ਇੱਥੇ ਵੀ ਉਹੀ ਪਰਮਾਤਮਾ ਹੈ ਜੋ ਉੱਥੇ ਹੈ। ਉਹਨਾਂ ਦੀ ਇਹ ਸੋਚ ਸੀ ਕਿ ਪਰਮਾਤਮਾ ਇੱਕ ਹੈ, ਪਰ ਸਾਡੇ ਇਹ ਜੋ ਆਪਣੀ ਵਿਚਾਰ ਬਣੀ ਹੋਈ ਹੈ ਇਹ ਆਪਣੇ ਮਨਾਂ ਦੇ ਨੇ, ਇਹ ਆਪਣੇ ਮਨਾਂ ਦੀ ਹੈ, ਇਹ ਸਭ ਦੀ ਆਪੋ ਆਪਣੀ ਸੋਚ ਹੁੰਦੀ ਹੈ। ਸੰਗਤ ਜੀ, ਉਹ ਪਰਿਵਾਰ ਦੀ ਇਸ ਤਰ੍ਹਾਂ ਦੀ ਸੀ ਸੋਚ। ਬਾਕੀ ਉਹ ਪਰਿਵਾਰ ਕੁਝ ਟੁੱਟ ਚੁੱਕਾ ਸੀ, ਇੰਨਾ ਟੁੱਟ ਚੁੱਕਾ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਸੀ। ਉਹਨਾਂ ਦੇ ਮਾਤਾ ਪਿਤਾ ਵਿਆਹ ਨੂੰ ਲੈ ਕੇ, ਦੂਸਰੇ ਮਾਤਾ ਪਿਤਾ ਅਤੇ ਦੂਸਰੇ ਮਾਤਾ ਪਿਤਾ ਆਪਣੇ ਬੱਚਿਆਂ ਦੇ ਵੀਜ਼ੇ ਨੂੰ ਲੈ ਕੇ, ਕਿਉਂਕਿ ਉਹ ਵੀਜ਼ੇ ਨੂੰ ਲੈ ਕੇ ਟੈਨਸ਼ਨ ਵਿੱਚ ਰਹਿੰਦੇ ਸੀ, ਕਿਉਂਕਿ ਉਹਨਾਂ ਦੇ ਰਿਫਿਊਜ਼ਲ ਆਉਣ ਦੇ ਕਰਕੇ ਕਾਫੀ ਨੁਕਸਾਨ ਹੋ ਜਾਂਦਾ ਸੀ। ਉਹਨਾਂ ਨੂੰ ਕੋਈ ਆਸ ਉਮੀਦ ਵੀ ਨਹੀਂ ਸੀ ਹੁਣ ਉਹਨਾਂ ਦੇ ਬੱਚਿਆਂ ਦਾ ਵੀਜ਼ਾ ਆ ਜਾਏਗਾ। ਅਤੇ ਸਭ ਤੋਂ ਵੱਡੀ ਗੱਲ, ਉਹਨਾਂ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ 'ਤੇ ਵੀ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਇਸ ਤਰ੍ਹਾਂ ਨਹੀਂ ਸੀ ਕਿ ਉਹ ਇਹੋ ਜਿਹਾ ਕੋਈ ਗੁਰਦੁਆਰਾ ਸਾਹਿਬ ਤੀਰਥ ਸਥਾਨ ਹੋਵੇ ਜਿੱਥੇ ਉਹ ਨਾ ਗਏ ਹੋਣ। ਮਹਾਰਾਜ ਦੇ ਪ੍ਰਤੀ ਉਹਨਾਂ ਦਾ ਪ੍ਰੇਮ ਸੀ ਤੇ ਉਹ ਜਦੋਂ ਟੁੱਟ ਜਾਂਦਾ ਪਰਿਵਾਰ ਤੇ ਉਹ ਕਹਿੰਦੇ ਕਿ ਪਰਮਾਤਮਾ ਇੱਕ ਹੈ, ਅਸੀਂ ਇੱਥੇ ਹੀ ਅਰਦਾਸ ਬੇਨਤੀ ਕਰਾਂਗੇ, ਸਾਡੀ ਅਰਦਾਸ ਬੇਨਤੀ ਇੱਥੇ ਹੀ ਸੁਣੀ ਜਾਣੀ ਹੈ। ਪਰ ਜਿਹੜੇ ਵੀਰ ਭੈਣ ਨੇ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਕਿ ਤੁਸੀਂ ਇੱਕ ਵਾਰ ਜਾਓ, ਇੱਕ ਵਾਰ ਜਾ ਕੇ ਤੁਸੀਂ ਅਰਦਾਸ ਬੇਨਤੀ ਕਰੋ, ਪਰ ਤੁਸੀਂ ਪਰਮਾਤਮਾ 'ਤੇ ਭਰੋਸਾ ਰੱਖਿਓ। ਤੇ ਉਹਨਾਂ ਨੇ ਸੰਗਤ ਜੀ ਕਿਹਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਤੱਕ ਬੈਠੇ ਹੀ ਪਰਮਾਤਮਾ ਦੇ ਭਰੋਸੇ 'ਤੇ ਹਾਂ। ਸਾਨੂੰ ਲੋਕਾਂ ਨੇ ਬਹੁਤ ਜ਼ਿਆਦਾ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਹਨ ਕਿ ਕਿ ਤੁਹਾਡੇ ਬੇਟੇ ਦਾ ਰਿਸ਼ਤਾ ਨਹੀਂ ਹੋਵੇਗਾ ਜਾਂ ਉਹਨਾਂ ਦੇ ਬੱਚਿਆਂ ਦੇ ਵੀ ਹੁਣ ਵੀਜ਼ੇ ਨਹੀਂ ਲੱਗਣੇ, ਰਿਫਿਊਜ਼ਲ ਆ ਗਈ, ਕੋਈ ਪ੍ਰੋਬਲਮ ਆਉਂਦੀ ਹੋਣੀ ਆ ਜਾਂ ਕਿਵੇਂ ਕਰਕੇ। ਉਹ ਆਪਸ ਦੇ ਵਿੱਚ ਉਹਨਾਂ ਦੀ ਰਿਸ਼ਤੇਦਾਰੀ ਸੀ, ਆਪਸ ਵਿੱਚ ਰਿਲੇਟਿਵ ਸਨ, ਇਸ ਚੀਜ਼ ਤੋਂ ਕਾਫੀ ਪਰੇਸ਼ਾਨ ਵੀ ਰਹਿੰਦੇ ਸੀ ਸੰਗਤ ਜੀ। ਪਰ ਉਹਨਾਂ ਦਾ ਇਹੀ ਕਹਿਣਾ ਸੀ ਕਿ ਅਸੀਂ ਹੁਣ ਕਿਤੇ ਵੀ ਨਹੀਂ ਜਾਣਾ, ਅਸੀਂ ਘਰ ਬੈਠ ਕੇ ਬਸ ਪਾਠ ਕਰਨਾ ਤੇ ਗੁਰਦੁਆਰਾ ਸਾਹਿਬ ਜਾਣਾ। ਪਰ ਉਹਨਾਂ ਦੇ ਜੋ ਭੈਣ ਭਰਾ ਸੀ ਉਹਨਾਂ ਨੇ ਬਹੁਤ ਜ਼ਿਆਦਾ ਕਹਿ ਕੇ ਉਹਨਾਂ ਨੂੰ ਭੇਜਿਆ। ਉੱਥੇ ਜਾ ਕੇ ਉਹਨਾਂ ਨੇ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਇੱਕ ਵਾਰ ਹੀ ਉਹ ਗਏ ਤੇ ਐਤਵਾਰ ਵਾਲੇ ਦਿਨ ਸੰਗਤ ਜੀ ਉਹ ਬਹੁਤ ਜ਼ਿਆਦਾ ਉੱਥੇ ਸੰਗਤ ਹੁੰਦੀ ਹੈ ਐਤਵਾਰ ਦੇ ਐਤਵਾਰ ਵਾਲੇ ਦਿਨ ਨੂੰ, ਕਿਉਂਕਿ ਕੁਝ ਤਾਂ ਛੁੱਟੀ ਹੁੰਦੀ ਹੈ ਤਾਂ ਕਰਕੇ ਤੇ ਬਹੁਤ ਭੈਣ ਭਰਾ ਬਹੁਤ ਸੰਗਤ ਹੁੰਦੀ ਹੈ, ਕਿਉਂਕਿ ਜਿਵੇਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਹਨ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਦੇਰ ਅੰਧੇਰ ਦੇਰ ਹੁੰਦੀ ਹੈ, ਅੰਧੇਰ ਨਹੀਂ, ਤੇ ਪਰਮਾਤਮਾ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਹਨ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਸੰਗਤਾਂ ਉੱਥੇ ਆਉਂਦੀਆਂ ਹਨ, ਮਹਾਰਾਜ ਜੀ ਦਾ ਸ਼ੁਕਰਾਨਾ ਕਰਦੀਆਂ ਹਨ, ਸੇਵਾ ਸਿਮਰਨ ਕਰਦੀਆਂ ਹਨ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ ਉੱਥੇ ਉਹ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਹਨ, ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਹਨ। ਉਹ ਪਰਿਵਾਰ ਕਹਿੰਦਾ ਹੈ ਕਿ ਅਸੀਂ ਲੱਡੂਆਂ ਦਾ ਡੱਬੇ ਦਾ ਪ੍ਰਸ਼ਾਦ ਅਸੀਂ ਲਿਆ ਤੇ ਅਰਦਾਸ ਬੇਨਤੀ ਕੀਤੀ ਤੇ ਕਰ ਬੇਨ ਅਰਦਾਸ ਕਰਕੇ ਉੱਥੇ ਅਸੀਂ ਸੇਵਾ ਕਰਕੇ ਕੁਝ ਸਮਾਂ ਕਹਿੰਦੇ ਬੈਠ ਕੇ ਤੇ ਅਸੀਂ ਵਾਪਸ ਘਰ ਆ ਜਾਂਦੇ ਹਾਂ। ਉਹਨਾਂ ਨੇ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਆਪਣੇ ਬੱਚੇ ਦੇ ਰਿਸ਼ਤੇ ਨੂੰ ਲੈ ਕੇ, ਆਪਣੇ ਬੱਚਿਆਂ ਦੇ ਵੀਜ਼ੇ ਨੂੰ ਲੈ ਕੇ ਅਰਦਾਸ ਬੇਨਤੀ ਕੀਤੀ। ਇੱਕ ਵਾਰ ਹੀ ਉਹ ਪਰਿਵਾਰ ਜਾ ਕੇ ਆਇਆ ਤੇ ਉਹਨਾਂ ਦੇ ਕਹਿਣ ਤੇ ਜਦੋਂ ਇੱਕ ਦੋ ਮਹੀਨੇ ਜਾਂਦੇ ਤਾਂ ਜਿਹੜੇ ਪਰਿਵਾਰ ਦੇ ਬੱਚੇ ਦਾ ਰਿਸ਼ਤਾ ਨਹੀਂ ਸੀ ਹੁੰਦਾ, ਉਹ ਪਰਿਵਾਰ ਨੂੰ ਕੁਝ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਹਨ। ਕਹਿੰਦੇ ਕਿ ਪਹਿਲਾਂ ਰਿਸ਼ਤੇ ਆਉਂਦੇ ਸੀ ਪਰ ਕਹਿੰਦੇ ਕੋਈ ਗੱਲ ਨਹੀਂ ਸੀ ਬਣਦੀ, ਕੋਈ ਦੱਸਦਾ ਨਹੀਂ ਸੀ, ਜਵਾਬ ਨਹੀਂ ਸੀ ਦਿੰਦਾ। ਕਹਿੰਦੇ ਕਿ ਰਿਸ਼ਤੇ ਆਉਂਦੇ ਹਨ, ਕਾਫੀ ਗੱਲਾਂ ਬਾਤਾਂ ਚੱਲਦੀਆਂ ਹਨ, ਬਸ ਹੁਣ ਜਿਵੇਂ ਪਹਿਲਾਂ ਜ਼ਿਆਦਾ ਪ੍ਰੋਬਲਮ ਆਉਂਦੀਆਂ ਸੀ, ਹੁਣ ਘੱਟ ਗਈਆਂ। ਕਹਿੰਦੇ ਉਹਨਾਂ ਨੇ ਇੱਕ ਦੋ ਮਹੀਨੇ ਬਾਅਦ ਜਦੋਂ ਉਹਨਾਂ ਨੂੰ ਲੱਗਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਡੇ 'ਤੇ ਕਿਰਪਾ ਹੋ ਰਹੀ ਹੈ, ਉਹ ਇੱਕ ਵਾਰ ਫਿਰ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਆਏ ਤੇ ਉਹੀ ਜਿਨ੍ਹਾਂ ਦੇ ਬੱਚੇ ਦਾ ਰਿਸ਼ਤਾ ਨਹੀਂ ਸੀ ਹੁੰਦਾ, ਉੱਥੇ ਜਾ ਕੇ ਫਿਰ ਅਰਦਾਸ ਬੇਨਤੀ ਕਰਕੇ ਆਏ। ਤਾਂ ਸੰਗਤ ਜੀ, ਉਹ ਪਰਿਵਾਰ ਦੋ ਵਾਰ ਦੋ ਮਹੀਨਿਆਂ ਦੇ ਵਿੱਚ ਦੋ ਵਾਰ ਹੀ ਜਾ ਕੇ ਆਏ ਤੇ ਉਹਨਾਂ ਨੇ ਬੱ ਤੇ ਉਹਨਾਂ ਦੇ ਬੱਚੇ ਦਾ ਤਿੰਨ ਸਾਢੇ ਤਿੰਨ ਮਹੀਨੇ ਦੇ ਵਿੱਚ ਰਿਸ਼ਤਾ ਹੋ ਗਿਆ। ਰਿਸ਼ਤਾ ਹੋਇਆ, ਜਿਵੇਂ ਲਗਾ ਲਓ ਕਿ ਅੱਜ ਰਿਸ਼ਤਾ ਹੋ ਜਾਂਦਾ ਤੇ ਅੱਜ ਤੋਂ ਸਿਰਫ ਵੀਹ ਦਿਨ ਉਹਨਾਂ ਨੇ ਦਿੱਤੇ ਲੜਕੀ ਵਾਲਿਆਂ ਨੇ। ਉਹ ਕਹਿੰਦੇ ਕਿ ਅਸੀਂ ਮੈਰਿਜ ਜਲਦੀ ਕਰਨੀ ਹੈ ਤੇ ਵੀਹ ਦਿਨ ਦੇ ਵਿੱਚ ਵਿਆਹ ਵੀ ਹੋ ਗਿਆ। ਤਿੰਨ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਦੇ ਬੱਚੇ ਦਾ ਵਿਆਹ ਹੋ ਗਿਆ। ਕਿੱਥੇ ਸਾਢੇ ਤਿੰਨ, ਚਾਰ, ਪੰਜ ਸਾਲ ਹੋ ਗਏ ਸੀ, ਪੰਜ ਸਾਲ ਤੱਕ ਦਾ ਸਮਾਂ ਹੋ ਗਿਆ ਸੀ, ਉਹਨਾਂ ਨੂੰ ਕੋਈ ਵੀ ਰਿਸ਼ਤਾ ਨਹੀਂ ਸੀ ਆਉਂਦਾ। ਕਮੀ ਵੀ ਕਿਸੇ ਚੀਜ਼ ਦੀ ਨਹੀਂ ਸੀ, ਵਾਹਿਗੁਰੂ ਦਾ ਦਿੱਤਾ ਸਭ ਕੁਝ ਸੀ। ਪਰ ਸੰਗਤ ਜੀ, ਕੋਈ ਨਾ ਕੋਈ ਪ੍ਰੋਬਲਮ ਹੁੰਦੀ ਸੀ ਜਿਹਦੇ ਕਰਕੇ ਕਈ ਵਾਰ ਸਾਡੀ ਜ਼ਿੰਦਗੀ ਮੁਸ਼ਕਲਾਂ ਆਉਂਦੀਆਂ ਹਨ। ਇਸੇ ਤਰ੍ਹਾਂ ਅੜੀਸਰ ਸਾਹਿਬ ਗੁਰਦੁਆਰਾ ਜਾ ਕੇ ਉਸ ਭਰਾ ਦੇ ਵਿਆਹ ਦਾ ਕਾਰਜ ਜਿਹੜਾ ਉਹ ਸਫਲ ਹੋ ਗਿਆ ਤੇ ਫਿਰ ਉਹ ਸਾਰਾ ਪਰਿਵਾਰ ਨਾਲ ਹੀ ਆਪਣੀ ਵਾਈਫ ਨੂੰ ਲੈ ਕੇ ਗੁਰਦੁਆਰਾ ਸਾਹਿਬ ਜਾਂਦੇ ਹਨ ਤੇ ਅਰਦਾਸ ਬੇਨਤੀ ਕਰਕੇ ਆਉਂਦੇ ਹਨ ਕਿ ਵਾਹਿਗੁਰੂ ਲੱਖ ਲੱਖ ਸ਼ੁਕਰਾਨਾ। ਤੇ ਸੇਮ ਇਸੇ ਤਰ੍ਹਾਂ ਸੰਗਤ ਜੀ, ਜਿਹੜਾ ਉਹ ਦੋ ਬੱਚੇ ਸਨ, ਉਹਨਾਂ ਦੇ ਵੀਜ਼ੇ ਨਹੀਂ ਆਉਂਦੇ ਸਨ। ਜਦੋਂ ਇਹਨਾਂ ਬੱਚਿਆਂ ਦੇ ਵੀ ਬੱਚੇ ਦਾ ਵਿਆਹ ਹੋ ਗਿਆ, ਉਹ ਦੂਸਰੀ ਵਾਰ ਇਹਨਾਂ ਦੇ ਨਾਲ ਜਾ ਕੇ ਆਏ ਤੇ ਉਹਨਾਂ ਦਾ ਛੇ ਕੁ ਮਹੀਨਿਆਂ ਦੇ ਵਿੱਚ ਵਿੱਚ ਦੋਨਾਂ ਬੱਚਿਆਂ ਦਾ ਕੁਝ ਦਿਨਾਂ ਦੇ ਕੁਝ ਦਿਨਾਂ ਦੇ ਗੈਪ ਦੇ ਨਾਲ ਦੋਨੋਂ ਬੱਚਿਆਂ ਦੇ ਵੀਜ਼ੇ ਆ ਗਏ। ਨਹੀਂ ਤਾਂ ਇੰਨੀ ਵਾਰ ਰਿਫਿਊਜ਼ਲ ਆ ਚੁੱਕੀ ਸੀ। ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਆਸ ਉਮੀਦ ਨਹੀਂ ਸੀ ਰਹਿ ਗਈ ਉਹਨਾਂ ਦੇ ਬੱਚਿਆਂ ਦਾ ਕਦੇ ਵੀਜ਼ਾ ਵੀ ਆਵੇਗਾ। ਤੇ ਇੱਕ ਵਾਰ ਰਿਫਿਊਜ਼ਲ ਲਾਉਣ ਦੇ ਨਾਲ ਉਹ ਕਹਿੰਦੇ ਕਿ ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਸੀ। ਕਹਿੰਦੇ ਕਿ ਬਹੁਤ ਜ਼ਿਆਦਾ ਅਸੀਂ ਟੈਨਸ਼ਨ ਦੇ ਵਿੱਚ ਸੀ। ਬੱਚੇ ਕਹਿੰਦੇ ਕਿ ਬਹੁਤ ਟੈਨਸ਼ਨ ਵਿੱਚ ਰਹਿੰਦੇ ਸੀ। ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਅੱਜ ਤੋਂ ਬਾਅਦ ਦੇ ਵਿੱਚ ਅਸੀਂ ਕੁਝ ਨਹੀਂ ਕਰਨਾ, ਅਸੀਂ ਪੜ੍ਹਨਾ ਨਾ ਹੀ ਅਸੀਂ ਅੱਗੇ ਪੜ੍ਹਨਾ ਹੈ, ਕਿਉਂਕਿ ਉਹਨਾਂ ਦਾ ਮਨ ਬਹੁਤ ਖਰਾਬ ਹੁੰਦਾ ਸੀ ਕਿ ਸਾਡੇ ਇੰਨੇ ਵਧੀਆ ਬੈਂਡ ਹੋਣ ਦੇ ਬਾਵਜੂਦ, ਸਟੱਡੀ ਹੋਣ ਦੇ ਬਾਵਜੂਦ ਸਾਡੇ ਵੀਜ਼ੇ ਦੇ ਵਿੱਚ ਰਿਫਿਊਜ਼ਲ ਆਉਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਬੇਨਤੀ ਕਰਵਾਈ ਤੇ ਕਦੇ ਖਾਲੀ ਨਹੀਂ ਜਾਂਦੀ। ਤੁਸੀਂ ਜ਼ਰੂਰ ਇੱਕ ਵਾਰ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾਓ। ਤੁਹਾਡੇ ਵਿਆਹ ਸੰਬੰਧੀ ਜੋ ਵੀ ਮੁਸ਼ਕਲ ਹੈ ਜਾਂ ਕੋਈ ਤੁਹਾਡਾ ਕਾਫੀ ਸਾਲਾਂ ਤੋਂ ਕੰਮ ਅੜਿਆ ਹੋਇਆ ਹੈ, ਉਹ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਜ਼ਰੂਰ ਅੜੀਸਰ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਵਾਓ, ਵਿਸ਼ਵਾਸ ਰੱਖ ਕੇ ਪਰਮਾਤਮਾ ਤੇ। ਤੁਹਾਡੀ ਜਿੰਨੀਆਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਪ੍ਰੋਬਲਮ ਆ ਰਹੀਆਂ ਹਨ, ਉਹ ਸਭ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।